वेलकम टू खन्ना न्यूज़ लाइव ਕਾਦੀਆਂ ਦੇ ਪਿੰਡ ਖਾਰਾ ਦੇ ਡੇਰੇ ਨਾਲ ਜਿੱਥੇ ਟੂੜੀ ਟਾਉਣ ਵਾਲਾ ਟਰੈਕਟਰ ਸੜਕ ਤੇ ਖੜਾ ਸੀ ਤੇਰੇ ਤੇ ਹੀ ਰਹਿੰਦੇ ਇੱਕ ਪਰਿਵਾਰ ਦੇ ਤਿੰਨ ਬੱਚੇ ਜੋ ਉੱਥੇ ਖੇਡ ਰਹੇ ਸਨ ਬੱਚਿਆਂ ਵੱਲੋਂ ਟਰੈਕਟਰ ਦੀ ਸੈਲਫ ਦਬਾ ਦਿੱਤੀ ਗਈ ਜਿਸ ਕਾਰਨ ਉਹ ਟਰੈਕਟਰ ਸਟਾਰਟ ਹੋ ਕੇ ਪਲਟ ਗਿਆ ਅਤੇ ਇਸ ਦੌਰਾਨ ਤਿੰਨੋਂ ਬੱਚੇ ਟਰੈਕਟਰ ਦੇ ਥੱਲੇ ਆ ਗਏ ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਅਤੇ ਦੋ ਜ਼ਖਮੀ ਹੋ ਗਏ ਮ੍ਰਿਤਕ ਬੱਚੇ ਦੀ ਉਮਰ 8 ਸਾਲ ਜਦਕਿ ਜ਼ਖਮੀ ਬੱਚਿਆਂ ਦੀ ਉਮਰ 9 ਅਤੇ 5 ਸਾਲ ਦੱਸੀ ਜਾ ਰਹੀ ਹੈ ਜਾਣਕਾਰੀ ਦਿੰਦਿਆਂ ਬੱਚਿਆਂ ਦੀ ਮਾਂ ਸੋਨੀਆ ਨੇ ਦੱਸਿਆ ਕਿ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਗਈ ਹੋਈ ਸੀ ਕਿਸੇ ਨੇ ਦੱਸਿਆ ਕਿ ਤੁਹਾਡੇ ਬੱਚੇ ਟਰੈਕਟਰ ਥੱਲੇ ਆ ਗਏ ਜਦੋਂ ਉਸਨੇ ਆ ਕੇ ਦੇਖਿਆ ਤਾਂ ਦੋ ਬੱਚੇ ਗੰਭੀਰ ਰੂਪ ਵਿੱਚ ਜ਼ਖਮੀ ਸਨ ਜਦਕਿ ਤੀਜਾ ਬੱਚਾ ਟਰੈਕਟਰ ਦੇ ਥੱਲੇ ਦੱਬਿਆ ਹੋਇਆ ਸੀ ਜਿਸ ਦੀ ਮੌਤ ਹੋ ਚੁੱਕੀ ਸੀ ਉਸਨੇ ਦੱਸਿਆ ਕਿ ਟਰੈਕਟਰ ਮਾਲਕ ਮੇਰੇ ਬੱਚਿਆਂ ਨੂੰ ਹਸਪਤਾਲ ਪਹੁੰਚਾਉਣ ਦੀ ਬਜਾਏ ਆਪਣਾ ਟਰੈਕਟਰ ਲੈ ਕੇ ਉਥੋਂ ਭੱਜ ਗਿਆ ਅਤੇ ਨਾਲ ਹੀ ਇਹ ਵੀ ਦੱਸਿਆ ਕਿ ਟਰੈਕਟਰ ਮਾਲਕ ਨਾਲ ਦੇ ਪਿੰਡ ਦਾ ਸਾਬਕਾ ਸਰਪੰਚ ਹੈ ਬੱਚਿਆਂ ਦੀ ਮਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਜਦੋਂ ਇਸ ਬਾਰੇ ਥਾਣਾ ਮੁਖੀ ਨਿਰਮਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਬੀਤੀ ਸ਼ਾਮ ਤਿੰਨ ਬੱਚੇ ਟਰੈਕਟਰ ਥੱਲੇ ਆ ਗਏ ਸੀ ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਅਤੇ ਦੋ ਗੰਭੀਰ ਪੂਰਵਿਤ ਜ਼ਖਮੀ ਸਨ ਉਨ੍ਹਾਂ ਕਿਹਾ ਕਿ ਸਾਡੇ ਵੱਲੋਂ ਕਾਨੂੰਨੀ ਕਾਰਵਾਈ ਕਰਦੇ ਹੋਏ ਬਣਦੀਆਂ ਧਾਰਨਾਵਾਂ ਲਗਾ ਕੇ ਪਰਚਾ ਦਰਜ ਕਰ ਲਿਆ ਗਿਆ ਹੈ ਜਲਦ ਹੀ ਟਰੈਕਟਰ ਨੂੰ ਕਬਜ਼ੇ ਵਿੱਚ ਲੈ ਕੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਹੋਣੀਆ ਬੱਚਿਆਂ ਨੂੰ ਪਤਾ ਨਹੀਂ ਬਾਜੀ ਟਰੈਕਟਰ ਤੇ ਮਤਲਬ ਕੀ ਕਹਿੰਦੇ ਕੀ ਦੇਖ ਗਏ ਮੈਨੂੰ ਤਾਂ ਮੈਂ ਘਰ ਨਹੀਂ ਨਾ ਮੈਂ ਨਾ ਮੇਰਾ ਘਰ ਵਾਲਾ ਕਾਰ ਸੀਗੇ ਜਦੋਂ ਮੈਂ ਦੇਖੇ ਜਦੋਂ ਮੈਨੂੰ ਸੁਣਾ ਗਿਆ ਵਾ ਤਿੰਨੇ ਬੱਚੇ ਥੱਲੇ ਇੱਕ ਨੂੰ ਤੇ ਦੋਵਾਂ ਨੂੰ ਤੇ ਮੈਂ ਚਲੋ ਸਾਭ ਲੈ ਜਿੰਨਾ ਜ਼ਖਮੀ ਹੋਏ ਹੀ ਜ਼ਿਆਦੇ ਤੇ ਜਿਹੜਾ ਤੀਜਾ ਹੀ ਉਹ ਕਹਿੰਦੇ ਹੈ ਹੀ ਨਹੀਂ ਥੱਲੇ ਉਹ ਜਦੋਂ ਥੱਲੇੋਂ ਕੱਢਿਆ ਤੇ ਉਹਦੇ ਨਾਲ ਸਾਚੋ ਵੀ ਖੂਨ ਪੰਨਾ ਚੋਂ ਵੀ ਖੂਨ ਤੇ ਮੂੰਹ ਚੋਂ ਵੀ ਖੂਨ ਆਂਦਾ ਪਿਆ ਸੀ ਉਹ ਤਾਂ ਮੌਕੇ ਤੇ ਜਿੱਦਾਂ ਪੂਰਾ ਹੋ ਗਿਆ ਮੈਨੂੰ ਪਹਿਲੇ ਸੋਚ ਗਈ ਸੀ ਕਿ ਮੇਰਾ ਮੰਦਾ ਪੂਰਾ ਹੋ ਗਿਆ ਪਰ ਇਹ ਫਿਰ ਵੀ ਕਹਿੰਦੇ ਪਾਟੀ ਹਸਪੀਟਲ ਖੜਨਾ ਖੜਿਆ ਹੋਣੇ ਜਵਾਬ ਦੇ ਦਿੱਤਾ 8 ਸਾਲ ਦਾ ਹੈ ਇੱਕ 9 ਸਾਲ ਦਾ ਇੱਕ 5 ਸਾਲ ਦਾ ਜਿਹਦਾ ਚੂਲਾ ਟੁੱਟਾ ਆ ਉਹਦਾ ਸਾਗਰ ਨਾਮ ਹੈ ਅਸੀਰੇ ਨੇ ਉੱਚੇ ਠਿਕਰੀ ਵਾਲਾ ਐਹੀਂ ਇੱਥੇ ਤਾਂ ਆ ਰਹੇ ਨੇ ਕਿ ਸਾਡਾ ਉਧਰ ਜੇ ਮਕਾਨ ਨਹੀਂ ਬਣਿਆ ਸੀ ਉਦਾਂ ਹੀ ਰਹਿੰਦੇ ਪਏ ਇੱਥੇ ਹਜ ਡੇਰੇ ਤੇ ਉਦਾਂ ਹੀ ਰੰਨੇ ਹਜੇ ਤੇ ਕਿਰਾਇਆ ਨਹੀਂ ਲੈਂਦੇ ਉਹ ਚੰਗੇ ਨੇ ਬੰਦੇ ਦੀ ਪਛਾਣ ਹੋਈ ਕਿ ਤੇ ਐਕਸੀਡੈਂਟ ਕੀਤਾ ਉਹ ਸਾਰੇ ਜਾਣੇ ਚੰਗੇ ਭਲੇ ਬਾਤੋ ਵੀ ਸੀਗੇ ਤਾਂ ਕਹਿੰਦੇ ਵੀ ਕਹਿੰਦੇ ਅਸੀਂ ਬੱਚਿਆਂ ਨੂੰ ਮਤਲਬ ਕੀ ਕਿਆ ਨਾ ਚੜੋ ਪਰ ਫਿਰ ਵੀ ਕਹਿੰਦੇ ਬੱਚੇ ਚੜ ਗਏ ਬਹੁਤ ਬੱਚਿਆਂ ਦਾ ਇਹ ਕਸੂਰ ਕੱਢਦੇ ਆਪਣਾ ਨਹੀਂ ਮੰਨਦੇ ਹੋ ਤੁਹਾਨੂੰ ਪਤਾ ਬੱਚਾ 8 ਸਾਲ ਦਾ ਟਰੈਕਟਰ ਚਲਾ ਸਕਦਾ ਹੈ ਬੱਲੇ ਭਗਤਪੁਰੇ ਦੇ ਆ ਨਾ ਪਤਾ ਨਹੀਂ ਸਰਪੰਚ ਕਹਿੰਦੇ ਭਗਤਪੁਰੇ ਦਾ ਸਰਪੰਚ ਮੇਨ ਸਰਪੰਚ ਉਹ ਹੀ ਆ ਮਾਂਗ ਭਾਜੀ ਮੇਰੀ ਇਹੋ ਮੇਰਾ ਬੱਚਾ ਚਾਹੇ ਮੋੜ ਦੇਣ ਬੱਚਾ ਮੋੜ ਦੇਣਾ ਮੇਰਾ ਹੋਣੀ ਚਾਹੀਦੀ ਹੋਣੀ ਚਾਹੀਦੀ ਹੈ ਮੇਰਾ ਬੱਚਾ ਮੋੜ ਦੇਣ ਈਡੀਓ ਤੁਹਾਨੂੰ ਪਤਾ ਬੱਚੇ ਪਾਲੀ ਦੇ ਸੋਕੇ ਪਾਲੀ ਦੇ ਬੱਚੇ ਪੁਲਿਸ ਦੇ ਆਉਣ ਤੋਂ ਪਹਿਲਾਂ ਜਦੋਂ ਪੁਲਿਸ ਇੱਥੇ ਆਈ ਉਸ ਤੋਂ ਪਹਿਲਾਂ ਟਰੈਕਟਰ ਟਰਾਲੀ ਲੈ ਕੇ ਹੀ ਕੱਢ ਕੇ ਆ ਕਿਹਦਾ ਟਰੈਕਟਰ ਇਹ ਉਹਨਾਂ ਦਾ ਹੀ ਹੈ ਵੀ ਟਰਾਲੀ ਉਹਨਾਂ ਦੀ ਹੈ ਫੇਸ਼ ਲੱਗੀ ਰਹਿਣਦੇ ਤੇ ਬੂਵੇ ਵੀ ਖੁੱਲੇ ਉੱਧੇ ਛੱਡ ਕੇ ਸਾਡੇ ਅਰਸ਼ਪਾਲ ਸਿੰਘ ਕੀ ਲੱਗਦੇ ਤੇ ਮੇਰਾ ਆਪਣੇ ਵਾਲਾ ਇਹਨਾਂ ਦਾ ਐਕਸੀਡੈਂਟ ਇਹਨਾਂ ਨੇ ਕੀਤਾ ਤੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਸਖਤ ਸਜ਼ਾ ਹੋਵੇ ਕਿ ਮੇਰੀ ਭੈਣ ਧੰਨ ਬਰਾਕੇ ਕੰਮ ਕਰਕੇ ਗੁਜ਼ਾਰਾ ਕਰਦੇ ਮੇਰੇ ਭਾਜੀ ਨਹੀਂ ਗੁਜ਼ਾਰਾ ਕਰਦੇ ਇਹਨਾਂ ਨੂੰ ਇਹ ਪੁਲਸਾਂ ਤੋਂ ਪਹਿਲਾਂ ਟਰੈਕਟਰ ਲੈ ਕੇ ਟਰੈਕਟਰ ਟਰਾਲੀ ਇਹਨਾਂ ਦਾ ਫਰਜ਼ ਨਹੀਂ ਸੀ ਇਹ ਕੰਮ ਕਰਨ ਦਾ ਇਹਨਾਂ ਨੂੰ ਵਾਤ ਵਾਤ ਸਜ਼ਾ ਹੋਵੇ ਕੱਲ ਨਾ ਐਕਸੀਡੈਂਟ ਹੋ ਗਿਆ ਕਿ ਖਾਰਾ ਪਿੰਡ ਤੋਂ ਜਿੱਥੇ ਟਿੱਕਰੀ ਵਾਲ ਨੂੰ ਛੜਕ ਜਾਂਦੀ ਹੈ ਉੱਥੇ ਟਰੈਕਟਰ ਦੇ ਹੇਠਾਂ ਤਿੰਨ ਬੱਚੇ ਸੀਗੇ ਛੋਟੇ ਛੋਟੇ ਇੱਕ 10 ਸਾਲ ਦਾ ਇੱਕ 7 ਸਾਲ ਦਾ ਤੇ ਇੱਕ 6 ਸਾਲ ਦਾ ਜਿਹੜੇ ਕਿ ਟਰੈਕਟਰ ਜਿਹੜਾ ਵਾ ਉਹਦੇ ਉੱਤੇ ਬੈਠੇ ਸੀ ਤੇ ਟਰੈਕਟਰ ਸਟਾਰਟ ਹੋ ਗਿਆ ਅੱਗੇ ਜਾ ਕੇ ਟਰੈਕਟਰ ਜਿਹੜਾ ਖੇਤ ਦੇਖਦਾ ਤੇ ਉਹਦੇ ਥੱਲੇ ਇੱਕ ਬੱਚਾ ਆ ਗਿਆ ਜਿਹਦੀ ਮੌਤ ਹੋ ਗਈ ਹੈ ਤੇ ਦੋ ਬੱਚੇ ਸੀ ਉਹਨਾਂ ਦੇ ਸੱਟਾ ਲੱਗ ਗਏ ਤੇ ਅਸੀਂ ਮੌਕੇ ਤੇ ਜਾ ਕੇ ਸਾਰਾ ਕੁਝ ਦੇਖਿਆ ਜੀ ਇੱਕ ਬੱਚੇ ਦਾ ਪੋਸਟਮਾਰਟਮ ਲਈ ਸਿਵਲਸ ਪੋਸਟਮਾਰਟ ਅੜਾ ਤੇ ਗਿਆ ਸੀ ਤੇ ਉਦੇ ਫਾਦਰ ਲੱਕੀ ਦੇ ਵੱਲੋਂ ਜਿਹੜਾ ਉਹ ਜੋ ਵੀ ਬਿਆਨ ਲਗਾਇਆ ਗਿਆ ਉਹਦੇ ਮੁਤਾਬਕ ਕਪਸ਼ਨ ਜਣਿਆ ਉਹ ਕਾਰਵਾਈ ਕੀਤੀ ਹੈ ਤੇ ਦੋਸ਼ੀ ਨੂੰ ਜਿਹੜਾ ਉਹ ਜਲਦੀ ਸੀ ਉਹਦਾ ਨਾਮ ਅਜੇ ਛੋਟਾ ਦੇਵੀ ਦੀਪੀ ਕਹਿੰਦੇ ਪਤਾ ਉਹਦਾ ਲੱਗਦੀ ਦਾ ਉਹ ਜਲਦੀ ਜਣਾ ਉਹ ਤੇਰੀ ਤਰ੍ਹਾਂ ਲੱਗਦੀ ਉਹਦੇ 304 ਏ 337 338 ਆਪੀਸੀ ਜਾਂ ਬਣਦੀਆਂ ਬੀਐਨਐਸ ਨੂੰ ਕਨਵਰਟ ਕਰਕੇ ਲੱਗੇ ਟਰੈਕਟਰ ਉਥੋਂ ਭੁਜਾ ਕੇ ਲੈ ਗਏ ਸੀਗੇ ਇੱਕ ਬੱਚਾ ਜਿਹੜਾ ਉਹ ਤੇ ਹਸਪਤਾਲਾਂ ਵੀ ਲੱਖ ਟੁੱਟ ਗਈ ਉਹਦਾ ਇਲਾਜ ਚੱਲ ਰਿਹਾ ਇੱਕ ਠੀਕ ਹੈ ਉਹਦੇ ਪੱਟੀਆਂ-ਪੱਟੀਆਂ ਕਰਾ ਕੇ ਤੇ ਘਰੇ ਜਿਵਾ ਦਿੱਤਾ ਸੀ ਉਹ ਠੀਕ ਹੈ